ਹਾਂਜੀ ਸਰ, ਜੋ ਅੱਜ ਗੁਰਦਾਸਪੁਰ ਦੇ ਵਿੱਚ ਪਾਹੜਾ ਸਾਹਿਬ ਵੱਲੋਂ ਇੱਕ ਬਹੁਤ ਵੱਡੀ ਰੈਲੀ ਕੀਤੀ ਗਈ ਆ, ਉਹਦੇ ਸਬੰਧ ਵਿੱਚ ਅੱਜ ਬਹੁਤ ਵੱਡਾ ਕਾਫਲਾ ਲੈ ਕੇ ਇੱਥੋਂ ਜੋੜੇ ਪਿੰਡ ਜੋੜੇ ਤੋਂ ਤੁਰਨ ਲੱਗੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਜਿਹੜਾ ਜੀ ਕਾਫਲਾ ਵਾ, ਅਸੀਂ ਅਹ ਜਿਹੜਾ ਮੁੰਡਾ ਸ਼ਹੀਦ ਹੋਇਆ ਨਾ ਬਾਰਡਰ ਤੇ, ਇਹ ਅਸੀਂ ਉਹਦੇ ਸਬੰਧ 'ਚ ਕਾਫਲਾ ਲੈ ਕੇ ਚੱਲੇ ਆ। ਨੌਜਵਾਨ ਯੂਥ ਜਿੰਨਾ ਵਾ, ਇਹ ਉਹਦੇ ਸਬੰਧ 'ਚ ਅਸੀਂ ਚੱਲੇ ਆ ਉੱਥੇ ਜੀ।
ਹੁਣ ਅੱਗੋਂ ਇਲੈਕਸ਼ਨ ਵੀ ਆ ਰਹੇ ਨੇ, ਇਲੈਕਸ਼ਨਾਂ ਦੇ ਸਬੰਧ ਦੇ ਵਿੱਚ ਐਮਪੀ ਦਾ ਕਿਹੜਾ ਚਿਹਰਾ ਵੇਖਣਾ ਚਾਹੁੰਦੇ ਹੋ?
ਐਮਪੀ ਦਾ ਚਿਹਰਾ ਸਾਡਾ ਤੇ ਇਹੋ ਹੀ ਹੈ ਜੀ, ਪਾਹੜਾ ਪਰਿਵਾਰ ਹੀ ਸਾਡਾ ਤੇ ਯੂਥ ਦਾ ਇਹੋ ਹੀ ਆ, ਯੂਥ ਵਿੰਗ ਦਾ ਇਹੋ ਹੀ ਨਾਰਾ ਵਾ, ਐਮਪੀ ਬਣੇ ਬਲਜੀਤ ਪਾਹੜਾ। ਠੀਕ ਆ ਜੀ। ਅੱਗੇ ਵੀ ਐਮਐਲਏ ਵੀ ਅੱਗੇ ਬਣੇ ਨੇ ਮੁੰਡੇ, ਬੜਾ ਵਧੀਆ ਕੰਮ ਕੀਤਾ ਵਾ, ਬੱਸ ਸਟੈਂਡ ਬਣਾਇਆ ਵਾ, ਅੰਡਰ ਬ੍ਰਿਜ ਬਣਿਆ ਵਾ, ਤੇ ਲੋਕਾਂ ਨੂੰ ਹੁਣ ਇਹਨਾਂ ਤੇ ਵਿਸ਼ਵਾਸ ਵਾ, ਉਹ ਲੋਕ ਇਹਨਾਂ ਨਾਲ ਜੁੜੇ ਨੇ ਤੇ ਗਾਂਹ ਵੀ ਜੁੜਨਗੇ, ਤੇ ਐਮਪੀ ਵੀ ਇਹਨਾਂ ਨੂੰ ਗਾਂਹ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਐਮਪੀ ਇਹਨਾਂ ਨੂੰ ਬਣਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ ਜੀ।
ਪੂਰੇ ਪੰਜਾਬ ਦੇ ਵਿੱਚੋਂ ਅੱਜ ਉੱਥੇ ਵੱਡੇ ਵੱਡੇ ਲੀਡਰ ਆ ਰਹੇ ਨੇ, ਕਿਹੜੇ ਕਿਹੜੇ ਲੀਡਰ ਪਹੁੰਚ ਰਹੇ ਨੇ ਉੱਥੇ?
ਹਾਂਜੀ, ਲੀਡਰ ਜੀ ਸਾਰੇ ਹੀ ਆ, ਹਾਈ ਕਮਾਂਡ ਆ ਰਹੀ ਆ, ਰਾਜਾ ਵੜਿੰਗ ਜੀ ਆ ਰਹੇ ਨੇ, ਹੋਰ ਵੀ ਬਾਜਵਾ ਸਾਹਿਬ, ਸਾਰੇ ਜਿੰਨੇ ਵੀ ਹਾਈ ਕਮਾਂਡ ਸਾਹਿਬ ਉੱਥੇ ਪਹੁੰਚ ਰਹੀ ਆ ਜੀ।
ਨੌਜਵਾਨ ਜਿਹੜਾ ਯੂਥ ਆ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਉਹਨਾਂ ਨੂੰ ਇਹ ਦੇਣਾ ਚਾਹੁੰਦੇ ਆ ਜੀ, ਨਸ਼ਿਆਂ ਤੋਂ ਵੱਧ ਤੋਂ ਵੱਧ ਬਚੋ ਤੇ ਚੰਗੇ ਰਾਹ ਤੇ ਲੱਗੋ ਤੇ ਆਪਣੇ ਕੋਈ ਘਰਾਂ ਦੇ ਵਿੱਚ ਕਮਾਈ ਕਮੂਈ ਕਰਕੇ ਤੇ ਆਪਣੇ ਵਧੀਆ ਰਾਹ ਤੇ ਪਾਓ ਜੀ।
ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ ਤੇ ਕਿੰਨੇ ਮੋਟਰਸਾਈਕਲ ਦਾ ਕਾਫਲਾ ਲੈ ਕੇ ਅੱਜ ਇੱਥੋਂ ਚੱਲੇ ਜੇ?
ਅਹ ਗੱਡੀਆਂ ਸਾਡੇ ਕੋਲ ਜੀ ਆ ਦਸ ਪੰਦਰਾਂ ਗੱਡੀਆਂ ਨੇ, ਕੋਈ ਚਾਲੀ ਪੰਜਾਹ ਮੋਟਰਸਾਈਕਲ ਆ, ਤੇ ਸਾਰਾ ਕਾਫਲਾ ਜਿਹੜਾ ਉੱਥੇ ਹੀ ਚੱਲਿਆ ਜੀ। ਸੌ ਦੋ ਸੌ ਮੁੰਡਾ ਵਾ ਤੁਹਾਡੇ ਸਾਹਮਣੇ ਹੀ ਆ, ਕੋਈ ਲੁਕਾਇਆ ਨਹੀਂਗਾ ਅਸੀਂ, ਨਾ ਹੀ ਲੀਡਰ ਵਾ, ਨਾ ਹੀ ਕੋਈ ਸਰਪੰਚ, ਨਾ ਪੰਚ, ਅਸੀਂ ਤੇ ਇਹਨਾਂ ਦੇ ਨਾਲ ਜੁੜੇ ਆ ਜੀ।
ਪਿੰਡ ਜੋੜੇ ਤੋਂ ਜਾ ਰਹੇ ਹੋ, ਕਿਹੜੀ ਜਗ੍ਹਾ ਰੈਲੀ ਉੱਥੇ?
ਇਹ ਜੀ ਪਾਹੜਾ ਪਿੰਡ ਦੇ ਵਿੱਚ, ਪਾਹੜਾ ਸਟੇਡੀਅਮ ਦੇ ਵਿੱਚ ਰੈਲੀ ਆ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਹਾਂਜੀ ਭਾਜੀ, ਅੱਜ ਪਿੰਡ ਜੋੜੇ ਦੇ ਵਿੱਚੋਂ ਬਹੁਤ ਵੱਡਾ ਕਾਫਲਾ ਲੈ ਕੇ ਪਾਹੜਾ ਸਾਹਿਬ ਦੀ ਰੈਲੀ ਦੇ ਵਿੱਚ ਗੁਰਦਾਸਪੁਰ ਪਹੁੰਚ ਰਹੇ ਹੋ, ਉਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ ਪੰਜਾਬ ਯੂਥ ਕਾਂਗਰਸ ਵੱਲੋਂ ਨਸ਼ਾ, ਬੇਰੁਜ਼ਗਾਰੀ, ਰੇਤ ਮਾਫੀਆ ਤੇ ਹੋਰ ਬਹੁਤ ਸਾਰੇ ਮੁੱਦਿਆਂ ਦੇ ਵਾਸਤੇ ਜਿਹੜਾ ਬਹੁਤ ਵੱਡਾ ਕਾਫਲਾ ਗੁਰਦਾਸਪੁਰ ਸ਼ਹਿਰ ਵਿੱਚ ਜਾ ਰਿਹਾ ਵਾ। ਤੇ ਇਹ ਪਿੰਡ ਜੋੜਾ ਛੱਤਰਾ ਜ਼ਿਲ੍ਹਾ ਗੁਰਦਾਸਪੁਰ ਤੋਂ ਸਰਦਾਰ ਜਗੀਰ ਸਿੰਘ ਸੋਢੀ ਜੋੜਾ ਛੱਤਰਾ ਜਿਹੜੇ ਉਹ ਕਾਫਲਾ ਲੈ ਕੇ ਜਾ ਰਹੇ ਨੇ, ਜਿਹਦੇ ਵਿੱਚ ਪੰਦਰਾਂ ਤੋਂ ਸੋਲਾਂ ਜਿਹੜੀਆਂ ਗੱਡੀਆਂ ਨੇ, ਚਾਲੀ ਪੰਜਾਹ ਮੋਟਰਸਾਈਕਲ ਆ ਤੇ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਨਾਲ ਪਰਸਨ ਜਿਹੜੇ ਉਹ ਹੈਗੇ ਆ।
ਕਾਂਗਰਸ ਸਰਕਾਰ ਪਿਛਲੀ ਵਾਰੀ ਵੀ ਰਹੀ ਹੈ, ਇਸ ਵਾਰੀ ਵੀ ਜੋ ਐਮਪੀ ਦੇ ਇਲੈਕਸ਼ਨ ਆ ਰਹੇ ਆ, ਐਮਪੀ ਦੇ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਵੀ ਉੱਥੇ ਇੱਕ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ, ਉਹਦੇ ਸੰਬੰਧ ਬਾਰੇ ਦੱਸ ਦਿਓ ਥੋੜਾ।
ਹਾਂਜੀ, ਦੇਖੋ, ਕਾਂਗਰਸ ਸਰਕਾਰ ਨੇ ਪਹਿਲਾਂ ਵੀ ਤੇ ਹੁਣ ਵਾਲੇ ਸਮੇਂ ਵਿੱਚ ਵੀ ਬਹੁਤ ਸਾਰਾ ਜਿਹੜਾ ਵਧੀਆ ਕੰਮ ਕੀਤਾ ਵਾ, ਲੋਕ ਇਹਨਾਂ ਦੇ ਕੰਮਾਂ ਤੋਂ ਬਹੁਤ ਖੁਸ਼ ਆ। ਇਸ ਕਰਕੇ ਆਪਾਂ ਇਹੀ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਇਹਦੇ ਵਿੱਚ ਵੀ ਜਿਹੜਾ ਪਾਹੜਾ ਪਰਿਵਾਰ ਆ ਗੁਰਦਾਸਪੁਰ ਤੋਂ, ਇਹਨਾਂ ਦੀ ਜਿੱਤ ਹੋਵੇ, ਅਸੀਂ ਇਹਨਾਂ ਨੂੰ ਦੇਖਣਾ ਚਾਹੁੰਦੇ ਆ ਜੀ।